ਭਾਰਤ ਚ ਇਹ ਤਿੰਨ ਡੈਮ ਟੁੱਟਣ ਦੇ ਕਿਨਾਰੇ ਤੇ, ਮਹਾਪਰਲੋ ਸ਼ੁਰੂ ਹੋ ਗਈ ਹੈ। ਉੱਤਰ ਭਾਰਤ ਵੱਲੋਂ ਪਾਣੀ ਚੜ੍ਹ ਕੇ ਆ ਰਿਹਾ, ਬਚਣ ਲਈ ਇਹ ਪਾਠ ਸ਼ੁਰੂ ਕਰ ਦਿਓ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੋ ਗੁਰਮੁਖ ਪਿਆਰਿਓ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸਤਿਗੁਰੂ ਜੀ ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਨ, ਮੇਰੇ ਪਾਤਸ਼ਾਹ ਜੀ ਸਾਰੀ ਹੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਸੋ ਗੁਰਮੁਖ ਪਿਆਰਿਓ, ਆਪਾਂ ਅੱਜ ਇਸ ਵਿਸ਼ੇ ਤੇ ਬੇਨਤੀਆਂ ਆਰੰਭ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਪਹਿਲਾਂ ਹੀ ਆਖ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਭਾਈ ਦੁਨੀਆ ਇੱਕ ਵਾਰ ਤਹਿਸ ਨਹਿਸ ਹੋਏਗੀ, ਦੁਨੀਆ ਜਿਹੜੀ ਹੈ ਉਹ ਖਤਮ ਹੋ ਜਾਏਗੀ। ਦੁਨੀਆ ਨੇ ਇੱਕ ਵਾਰੀ ਖਤਮ ਹੋਣਾ, ਦੁਨੀਆ ਨੇ ਇੱਕ ਵਾਰੀ ਜਿਹੜਾ ਹੈ ਉਹ ਖਤਮ ਹੋਣਾ ਅਤੇ ਦੁਨੀਆ ਜਿਹੜੀ ਹੈ ਇੱਕ ਵਾਰ ਖਤਮ ਹੋਏਗੀ, ਉਸ ਤੋਂ ਬਾਅਦ ਦੁਨੀਆ ਦੀ ਦੁਬਾਰੇ ਜਿਹੜੀ ਹੈ ਉਹ ਸਿਰਜਣਾ ਹੋਣੀ ਹੈ, ਚਾਹੇ ਉਹ ਤਰੀਕਾ ਕੋਈ ਵੀ ਹੋਵੇ। ਹੁਣ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਭਾਰਤ ਦੇ ਵਿੱਚ ਤਿੰਨ ਡੈਮ ਜਿਹੜੇ ਨੇ ਉਹ ਟੁੱਟਣ ਦੇ ਕਿਨਾਰੇ 'ਤੇ ਨੇ। ਆਖਰ ਜੇ ਉਹ ਤਿੰਨ ਡੈਮ ਟੁੱਟ ਜਾਂਦੇ ਨੇ ਤਾਂ ਦੁਨੀਆ ਜਿਹੜੀ ਹੈ ਬਹੁਤ ਪ੍ਰਭਾਵਿਤ ਹੋਏਗੀ, ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਫਿਰ ਪਾਣੀ ਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਨਾ। ਮੈਂ ਵੇਖ ਰਿਹਾ ਸੀ ਕਿ ਸਤਲੁਜ ਦਰਿਆ 'ਤੇ ਹੜ੍ਹ ਨਾਲ ਨਜਿੱਠਣ ਲਈ ਹੈਲੀਕਾਪਟਰ ਦੇ ਨਾਲ ਜਿਹੜੀ ਹੈ ਰਿਹਾਰਸਲ ਕੀਤੀ ਜਾ ਰਹੀ ਹੈ ਅਤੇ ਸਤਲੁਜ ਦੇ ਕੰਢੇ 'ਤੇ ਰਹਿਣ ਵਾਲਿਆਂ ਨੂੰ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਹਿਮਾਚਲ ਦੇ ਵਿੱਚ ਕਾਫੀ ਮੀਂਹ ਹੈ, ਕਾਫੀ ਜ਼ਿਆਦਾ ਪਾਣੀ ਜਿਹੜਾ ਉਹ ਆ ਰਿਹਾ। ਸੋ ਸਾਡੇ ਜਿਹੜੇ ਜਿੰਨੇ ਵੀ ਤਬਕੇ ਨੇ, ਜਿੱਥੇ ਤੱਕ ਪਾਣੀ ਪਹੁੰਚਦਾ, ਜਿਹੜੀਆਂ ਟੇਲਾਂ ਤੱਕ, ਉਹ ਸਾਰੇ ਟੋਟਲੀ ਫੁੱਲ ਨੇ। ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਨੰਗਲ ਪ੍ਰਸ਼ਾਸਨ ਨੇ ਜਿਹੜੀ ਹੈ ਪੂਰੇ ਪੰਜਾਬ ਨੂੰ ਇੱਕ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਸੋ ਸਾਧ ਸੰਗਤ, ਕਈ ਥਾਵਾਂ 'ਤੇ ਅਜਿਹੇ ਹਾਲਾਤ ਨੇ ਜਿੱਥੇ ਪਾਣੀ ਦਾ ਪੱਧਰ ਜਿਹੜਾ ਹੈ ਉਹ ਕਾਫੀ ਉੱਪਰ ਤੱਕ ਜਾ ਚੁੱਕਿਆ ਹੈ, ਜਿੱਥੇ ਸਾਈਫਾਈਨਾਂ ਦੀ ਜਿਹੜੀ ਹੈ ਉਹ ਸਫਾਈ ਨਾ ਹੋਣ ਕਰਕੇ ਪਾਣੀ ਨਾ ਉੱਥੋਂ ਓਵਰਫਲੋ ਹੋ ਰਿਹਾ, ਪਾਣੀ ਉੱਤੇ ਤੱਕ ਚੜ੍ਹਨ ਦੀ ਜਿਹੜੀ ਹੈ ਉਹ ਬਿਲਕੁਲ ਆਪਣੀ ਜ਼ੋਰ ਅਜਮਾਇਸ਼ ਕਰ ਰਿਹਾ। ਜੇਕਰ ਪਾਣੀ ਉੱਪਰ ਤੱਕ ਆ ਜਾਂਦਾ ਤਾਂ ਸਾਡੇ ਕੋਲੇ ਕੁਝ ਵੀ ਨਹੀਂ ਬਚਣਾ, ਪਾਣੀ ਦੇ ਨਾਲ ਸਾਡਾ ਨੁਕਸਾਨ ਜਿਹੜਾ ਨਾ ਬਹੁਤ ਹੋਣਾ। ਸਾਧ ਸੰਗਤ, ਹੁਣ ਪ੍ਰਸ਼ਾਸਨ ਜਿਹੜਾ ਹੈ ਉਹ ਆਪਣੇ ਵੱਲੋਂ ਕੋਸ਼ਿਸ਼ਾਂ ਜਿਹੜੀਆਂ ਨੇ ਬਹੁਤ ਕਰ ਰਿਹਾ ਹੈ, ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸੋ ਕਿਤੇ ਨਾ ਕਿਤੇ ਮੈਂ ਫਿਰ ਬੇਨਤੀ ਕਰ ਦੇਵਾਂ, ਦੇਖੋ ਸਤਲੁਜ ਦਰਿਆ ਸਤਲੁਜ ਦਰਿਆ ਜੇਕਰ ਟੁੱਟ ਜਾਂਦਾ ਹੈ, ਸਤਲੁਜ ਦਰਿਆ ਦੇ ਟੁੱਟਣ ਦੇ ਨਾਲ ਸਾਡਾ ਸਭ ਤੋਂ ਵੱਡਾ ਨੁਕਸਾਨ ਹੋਣਾ, ਸਾਡੇ ਘਰਾਂ ਦਾ ਨੁਕਸਾਨ ਹੋ ਜੂ, ਸਾਡੀਆਂ ਜਿਹੜੀਆਂ ਨੇ ਚੀਜ਼ਾਂ, ਕਿਉਂਕਿ ਸਾਡੇ ਘਰਾਂ ਦੇ ਵਿੱਚ ਮਹਿੰਗੇ ਮਹਿੰਗੇ ਅੱਜ ਜਿਹੜੇ ਪਦਾਰਥ ਨੇ ਜਾਂ ਮਹਿੰਗੀਆਂ ਚੀਜ਼ਾਂ ਨੇ, ਉਹ ਸਾਰੀਆਂ ਖਰਾਬ ਹੋ ਜਾਣਗੀਆਂ ਅਤੇ ਫਿਰ ਸਾਡੇ ਕੋਲ ਬਚੇਗਾ ਕੀ? ਸਾਡੇ ਕੋਲ ਕੁਝ ਨਹੀਂ ਨਾ ਬਚਣਾ। ਸਾਡੇ ਕੋਲ ਬਚਣਾ ਕੀ ਹੈ? ਸਾਡਾ ਜਿਹੜਾ ਨੁਕਸਾਨ ਹੈ ਉਹ ਸਭ ਤੋਂ ਵੱਧ ਵੈਸੇ ਹੀ ਹੋ ਜਾਣਾ। ਫਿਰ ਸਾਡੇ ਕੋਲ ਇੱਕੋ ਚੀਜ਼ ਬਚੇਗੀ, ਉਹ ਹੋਏਗਾ ਹੌਸਲਾ, ਕਿਉਂਕਿ ਹੜ੍ਹ ਵਰਗੇ ਹਾਲਾਤ ਜਿਹੜੇ ਨੇ ਉਹ ਸਾਡੇ ਸਿਰ 'ਤੇ ਮੰਡਰਾ ਰਹੇ। ਹੁਣ ਕਈ ਲੋਕ ਪਤਾ ਕੀ ਕਹਿੰਦੇ? ਕਹਿੰਦੇ ਜੀ ਇਹ ਤਾਂ ਪਹਿਲਾਂ ਵੀ ਚੱਲਦਾ ਜੀ, ਇਹ ਤਾਂ ਹਰ ਸਾਲ ਹੀ ਹੁੰਦਾ ਜੀ, ਇਹ ਤਾਂ ਐਵੇਂ ਲੋਕਾਂ ਨੂੰ ਡਰਾਈ ਜਾਂਦੇ ਆ। ਮੈਂ ਕਹਿੰਦਾ ਚਲੋ ਕੋਈ ਦੇਖੋ, ਸੇਫਟੀ ਰੱਖਣੀ ਚੰਗੀ ਗੱਲ ਹੈ, ਪਰ ਜੇ ਹੁਣ ਇਹਦਾ ਮਤਲਬ ਆਪਾਂ ਚਾਹੁੰਦੇ ਵੀ ਸਾਰਾ ਕੁਝ ਹੋਵੇ, ਵੀ ਅਗਲੇ ਕਈ ਵਾਰੀ ਹੋਇਆ ਨਹੀਂ ਹੈਗਾ, ਵੀ ਇਸ ਵਾਰੀ ਹੋ ਜਾਵੇ, ਆਪਾਂ ਇਹੀ ਚਾਹੁੰਦੇ ਹਾਂ। ਜਾਂ ਫਿਰ ਦੂਜੀ ਗੱਲ, ਆਪਾਂ ਇੱਕ ਇਹ ਨੁਕਸਾਨ ਕਰਵਾ ਕੇ ਰਾਜੀ ਹਾਂ ਵੀ ਇਹ ਨੁਕਸਾਨ ਜ਼ਰੂਰ ਹੋਵੇ ਜੀ, ਪਹਿਲਾਂ ਨਹੀਂ ਹੋਇਆ ਅਤੇ ਹੁਣ ਹੋਵੇ। ਸੋ ਸਾਧ ਸੰਗਤ, ਇਸ ਕਰਕੇ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਇੰਨਾ ਕੁ ਹਾਈ ਲੈਵਲ 'ਤੇ ਰੱਖੋ ਵੀ ਜੇਕਰ ਕੋਈ ਐਸੇ ਹਾਲਾਤ ਬਣਦੇ ਨੇ ਤਾਂ ਅਸੀਂ ਇੱਕ ਦੂਜੇ ਦੀ ਮਦਦ ਕਰੀਏ, ਅਸੀਂ ਇੱਕ ਦੂਜੇ ਨੂੰ ਸਹਾਰਾ ਦਈਏ, ਅਸੀਂ ਲੋਕਾਂ ਦੀ ਮਦਦ ਕਰੀਏ, ਆਪਣੇ ਆਪ ਦੀ ਮਦਦ ਕਰੀਏ। ਹੁਣ ਜਿਹੜੇ ਪੰਜਾਬ ਦੇ ਵਿੱਚ ਨੇ, ਮੌਸਮ ਦਾ ਮਿਜ਼ਾਜ ਜਿਹੜਾ ਬਦਲ ਚੁੱਕਿਆ, ਚੌਦਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ, ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਹੁਣ ਜੇ ਲਗਾਤਾਰ ਬਾਰਿਸ਼ ਹੋਈ, ਲਗਾਤਾਰ ਮੀਂਹ ਪਿਆ, ਤਾਂ ਪਾਣੀ ਦਾ ਪੱਧਰ ਹੋਰ ਵੱਧ ਜਾਏਗਾ, ਖਤਰਾ ਬਹੁਤ ਵੱਡਾ ਆ। ਹੁਣ ਜਿਨ੍ਹਾਂ ਨੂੰ ਖਤਰਾ ਹੈ ਨਹੀਂ, ਭਾਵ ਉੱਚੀਆਂ ਜਗ੍ਹਾਵਾਂ 'ਤੇ ਬੈਠੇ ਨੇ, ਜਿਹੜੇ ਕਹਿੰਦੇ ਆ ਵੀ ਕੋਈ ਗੱਲ ਨਹੀਂ ਜੀ, ਆਉਂਦਾ ਆ ਜਾਵੇ, ਕੁਝ ਵੀ ਆ ਜਾਵੇ, ਪਰ ਉਹਨਾਂ ਉਹਨਾਂ ਚੀਜ਼ਾਂ ਨੂੰ ਵੇਖੋ, ਉਹਨਾਂ ਲੋਕਾਂ ਵੱਲ ਸੋਚੋ ਜਿਨ੍ਹਾਂ ਦੇ ਘਰ ਕੱਚੇ ਨੇ, ਜਿਹੜੇ ਨਾ ਤਾਂ ਛੱਤ 'ਤੇ ਬੈਠ ਸਕਦੇ ਨੇ, ਨਾ ਨਾ ਘਰ ਦੇ ਵਿੱਚ ਬੈਠ ਸਕਦੇ ਨੇ। ਸਾਧ ਸੰਗਤ, ਉਹਨਾਂ ਦਾ ਕਿੰਨਾ ਨੁਕਸਾਨ ਹੋਊਗਾ। ਮੌਸਮ ਵਿਭਾਗ ਕੇਂਦਰ ਅਨੁਸਾਰ ਹੁਣ ਤੱਕ ਪੰਜਾਬ ਦੇ ਵਿੱਚ ਇੱਕ ਸੌ ਤਿੰਨ ਪੁਆਇੰਟ ਚਾਰ ਕਿਲੋਮੀਟਰ ਮੀਂਹ ਪੈ ਚੁੱਕਿਆ, ਜੋ ਆਮ ਨਾਲੋਂ ਬਹੁਤ ਜ਼ਿਆਦਾ ਵੱਧ ਹੈ। ਮੌਸਮ ਵਿਗਿਆਨ ਕੇਂਦਰ ਅਨੁਸਾਰ ਅੱਜ ਪੰਜਾਬ ਦੇ ਜਿਹੜੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਦੇ ਵਿੱਚ ਮੀਂਹ ਨੇ ਬਹੁਤ ਜ਼ਿਆਦਾ ਜਿਹੜੀ ਹੈ ਆਪਣੀ ਸ਼ਕਤੀ ਵਿਖਾਈ ਆ। ਸਾਧ ਸੰਗਤ, ਜ਼ਿਆਦਾਤਰ ਮੀਂਹ ਜਿਹੜਾ ਪੈਣ ਦੇ ਕਾਰਨ, ਪ੍ਰਮੁੱਖ ਜਿਹੜੇ ਕਾਰਨ ਨੇ ਉਹਦੇ, ਉਹਦਾ ਕਾਰਨ ਕੀ ਹੈ ਵੀ ਹੜ੍ਹਾਂ ਦਾ ਜਿਹੜਾ ਦੌਰ ਹੈ ਉਹ ਦੁਬਾਰਾ ਆ ਜਾਏ। ਹੜ੍ਹਾਂ ਕਰਕੇ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਣਾ, ਹੜ੍ਹਾਂ ਦੇ ਨਾਲ ਸਾਡਾ ਨੁਕਸਾਨ ਹੋਣਾ ਅਤੇ ਹੜ੍ਹਾਂ ਦੇ ਨਾਲ ਸਾਡਾ ਨੁਕਸਾਨ ਵੱਧ ਹੋ ਜਾਏਗਾ ਅਤੇ ਉਸ ਤੋਂ ਬਾਅਦ ਫਿਰ ਸਾਡਾ ਕੱਖ ਵੀ ਨਹੀਂ ਬਚਣਾ।
ਕੱਖ ਵੀ ਨਹੀਂ ਬਚਣਾ ਸਾਡਾ ਜੇ ਹੜ੍ਹਾਂ ਕਰਕੇ ਸਾਡਾ ਨੁਕਸਾਨ ਹੋ ਗਿਆ। ਮੈਂ ਪਿਛਲੇ ਵਾਰੀ ਇੱਕ ਵੀਡੀਓ ਵੇਖੀ ਸੀ, ਪਿਛਲੇ ਸਾਲ ਦੀ ਆ ਸ਼ਾਇਦ, ਜਿੱਥੇ ਇੱਕ ਬਜ਼ੁਰਗ ਹੈ, ਉਹ ਰੋਂਦਾ ਝੱਲਿਆ ਨਹੀਂ ਜਾ ਰਿਹਾ, ਕਿਉਂਕਿ ਸਾਰਾ ਜਿਹੜਾ ਸਮਾਨ ਸੀ ਨਾ ਘਰ ਦਾ, ਸਾਰਾ ਤਹਿਸ ਨਹਿਸ ਹੋ ਗਿਆ ਅਤੇ ਉੱਪਰ ਉੱਚੀ ਜਗ੍ਹਾ 'ਤੇ ਘਰ ਸੀ, ਮਿੱਟੀ ਦਾ ਜਿਹੜਾ ਇੱਕ ਪਾਸਿਓਂ ਢਿੱਗ ਸੀ ਉਹ ਡਿੱਗ ਪਈ ਅਤੇ ਮਿੱਟੀ ਦੀ ਢਿੱਗ ਡਿੱਗਣ ਦੇ ਨਾਲ ਪੂਰਾ ਘਰ ਜਿਹੜਾ ਹੈ ਉਹਨਾਂ ਦਾ ਪਾਣੀ ਦੇ ਵਹਾਵ ਦੇ ਵਿੱਚ ਵਹਿ ਗਿਆ ਅਤੇ ਅੱਧੇ ਤੋਂ ਵੱਧ ਘਰ ਦਾ ਸਮਾਨ ਖਰਾਬ ਹੋ ਗਿਆ। ਅਤੇ ਹੁਣ ਉਹ ਬਜ਼ੁਰਗ ਕਹਿੰਦਾ ਘਰ ਬਣਾਉਣਾ ਸੌਖਾ ਨਹੀਂ, ਪਹਿਲਾਂ ਬੜੀ ਮੁਸ਼ਕਲ ਦੇ ਨਾਲ ਘਰ ਬਣਾਇਆ ਅਤੇ ਹੁਣ ਦੁਬਾਰਾ ਘਰ ਜਿਹੜਾ ਢਹਿ ਗਿਆ, ਹੁਣ ਕਿੱਥੋਂ ਬਣਾਵਾਂ, ਕਿਹਦੇ ਤੋਂ ਮਦਦ ਮੰਗਾਂ? ਸਰਕਾਰਾਂ ਤਾਂ ਮਦਦ ਕਰਨੋਂ ਰਹੀਆਂ, ਕਿਉਂਕਿ ਉਹ ਕੁਦਰਤੀ ਆਫਤ ਦੇ ਨਾਲ ਇੰਝ ਕਹਿ ਲਓ ਵੀ ਹੋਇਆ, ਉਹਨਾਂ ਨੇ ਤਾਂ ਹਵਾਲਾ ਦੇ ਤਾ ਭਾਈ ਹੁਣ ਪਿੱਛੇ ਕੀ ਬਚਿਆ। ਸੋ ਸਾਧ ਸੰਗਤ, ਇੱਕ ਦੂਜੇ ਦੀ ਹੌਸਲਾ ਅਫਜ਼ਾਈ ਕਰੀਏ, ਆਪਣੀ ਆਪਣੀ ਸੇਫਟੀ ਕਰੀਏ ਔਰ ਦੂਜੀ ਗੱਲ ਕਿ ਅਸੀਂ ਸਰਕਾਰਾਂ ਤੋਂ ਉਮੀਦ ਨਾ ਰੱਖੀਏ। ਜਿਹੜਾ ਕੋਈ ਵੀਰ ਭਾਈ ਸਾਡੇ ਬਾਰੇ ਸੋਚਦਾ, ਸਾਡੀ ਮਦਦ ਕਰਦਾ, ਉਹਦਾ ਧੰਨਵਾਦ ਕਰੀਏ ਔਰ ਸਭ ਤੋਂ ਵੱਡੀ ਗੱਲ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਸਤਿਗੁਰੂ ਜੀ ਇਹੋ ਜਿਹਾ ਸਮਾਂ ਆਵੇ ਹੀ ਨਾ, ਸਤਿਗੁਰੂ ਜੀ ਇਹੋ ਜਿਹਾ ਸਮਾਂ ਬਣੇ ਹੀ ਨਾ ਜਿਸ ਦੇ ਵਿੱਚ ਕਿਸੇ ਦਾ ਵੀ ਕੋਈ ਨੁਕਸਾਨ ਹੋਵੇ। ਉਹਦੇ ਅੱਗੇ ਅਰਦਾਸ ਕਰੀਏ, ਉਹਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰੋ, ਹੇ ਸਤਿਗੁਰੂ ਜੀ ਤੁਸੀਂ ਕਿਰਪਾ ਕਰੋਗੇ ਤਾਂ ਸ਼ਾਇਦ ਇਹ ਸਭ ਕੁਝ ਜਿਹੜਾ ਹੈ ਉਹ ਖਤਮ ਹੋ ਜਾਵੇ। ਸਤਿਗੁਰੂ ਜੀ ਇਹ ਸਾਰਾ ਕੁਝ ਜਿਹੜਾ ਹੈ ਬਿਲਕੁਲ ਖਤਮ ਹੋ ਜਾਵੇ, ਕੁਝ ਬਣੇ ਹੀ ਨਾ ਅਜਿਹਾ। ਸਤਿਗੁਰੂ ਐਸੀ ਕਿਰਪਾ ਕਰਿਓ, ਸਤਿਗੁਰੂ ਐਸੀ ਮਿਹਰ ਕਰਿਓ ਮੇਰੇ ਪਾਤਸ਼ਾਹ ਜੀ। ਜੇ ਆਪ ਜੀ ਐਸੀ ਕਿਰਪਾ ਕਰੋਗੇ ਸਤਿਗੁਰੂ, ਜੇ ਆਪ ਜੀ ਐਸੀ ਮਿਹਰ ਕਰੋਗੇ ਤਾਂ ਮੇਰੇ ਮਾਲਕ ਜੀ, ਤਾਂ ਹੋ ਸਕਦਾ ਕਈਆਂ ਦਾ ਨੁਕਸਾਨ ਹੋਣੋਂ ਬਚ ਜਾਏ। ਕਈਆਂ ਦੇ ਛੋਟੇ ਛੋਟੇ ਬੱਚੇ ਨੇ, ਕਈਆਂ ਕੋਲੇ ਖਾਣ ਪਕਾਉਣ ਨੂੰ ਕੁਝ ਨਹੀਂ, ਕਈਆਂ ਕੋਲੇ ਘਰ ਦਾ ਸਾਜੋ ਸਮਾਨ ਬੜੀ ਮਿਹਨਤ ਨਾਲ ਉਹਨਾਂ ਨੇ ਬਣਾਇਆ। ਸੋ ਸਾਧ ਸੰਗਤ, ਇਹ ਬਹੁਤ ਵੱਡੀਆਂ ਚੀਜ਼ਾਂ ਨੇ, ਇਹਨਾਂ ਨੂੰ ਸੋਚਣਾ ਪਏਗਾ। ਸੋ ਆਪਣੇ ਕੋਲੇ ਕੋਈ ਹੋਰ ਚਾਰਾ ਨਹੀਂ, ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ। ਸੋ ਸਾਧ ਸੰਗਤ, ਵੀ ਉਹ ਪਰਮਾਤਮਾ ਨੂੰ ਆਪਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਜਿਹੜੀ ਹੈ ਉਹ ਜ਼ਰੂਰ ਆਪਾਂ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।